ਦੋਸਤੋ, ਸਮਾਣਾ ਤੇ ਖਬਰ ਸਾਹਮਣੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਪਤੀ ਨੇ ਆਪਣੀ ਪਤਨੀ ਦੇ ਉੱਪਰ ਇਲਜ਼ਾਮ ਲਗਾਇਆ ਕਿ ਉਹ ਵੀਹ ਲੱਖ ਤੇਰਾਂ ਤੋਲੇ ਸੋਨੇ ਲੈ ਕੇ ਰਫੂ ਚੱਕਰ ਹੋ ਗਈ ਆ। ਇਸ ਖਬਰ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ ਕਿ ਸਮਾਣਾ ਦੇ ਇੱਕ ਇਲਾਕੇ ਵਿੱਚੋਂ ਇੱਕ ਪਤੀ ਨੇ ਆਪਣੀ ਪਤਨੀ ਦੇ ਉੱਪਰ ਇਹ ਇਲਜ਼ਾਮ ਲਗਾਇਆ ਕਿ ਉਹ ਵੀਹ ਲੱਖ ਤੇਰਾਂ ਤੋਲੇ ਸੋਨੇ ਲੈ ਕੇ ਫਰਾਰ ਹੋ ਗਈ ਆ। ਤੇ ਉਸ ਵਿਅਕਤੀ ਦਾ ਇਹ ਕਹਿਣਾ ਹੈ ਕਿ ਸਾਡਾ ਜਿਹੜਾ ਵਿਆਹ ਦੋ ਹਜ਼ਾਰ ਬਾਰਾਂ ਵਿੱਚ ਹੋਇਆ ਸੀ, ਉਸ ਤੋਂ ਬਾਅਦ ਹੀ ਉਹ ਜਿਹੜੀ ਕੁੜੀ ਆਸਟ੍ਰੇਲੀਆ ਚਲੀ ਗਈ, ਕਿਉਂਕਿ ਉਸਦੇ ਜਿਹੜੇ ਦੋ ਭਰਾ ਉਹ ਆਸਟ੍ਰੇਲੀਆ ਵਿੱਚ ਰਹਿੰਦੇ ਆ ਤੇ ਉਹਨਾਂ ਨੇ ਸਪਾਊਸ ਵੀਜ਼ੇ ਤੇ ਆਪਦੀ ਭੈਣ ਨੂੰ ਆਸਟ੍ਰੇਲੀਆ ਬੁਲਾ ਲਿਆ ਤੇ ਆਸਟ੍ਰੇਲੀਆ ਜਾਣ ਦੇ ਦੌਰਾਨ ਹੀ ਕੁੜੀ ਨੇ ਵੀਹ ਲੱਖ ਤੇ ਤੇਰਾਂ ਤੋਲੇ ਸੋਨੇ ਦੇ ਲੈ ਕੇ ਆਸਟ੍ਰੇਲੀਆ ਜਾ ਗਈ ਚਲੀ ਗਈ। ਤਾਂ ਉਸ ਵਿਅਕਤੀ ਦਾ ਇਹ ਕਹਿਣਾ ਹੈ ਕਿ ਮੇਰਾ ਜਿਹੜਾ ਇੱਕ ਜਵਾਕ ਸੀ, ਉਹਨੂੰ ਵੀ ਉਹ ਨਾਲ ਲੈ ਗਈ ਸੀਗੀ। ਪਰ ਜਦੋਂ ਉਸ ਕੁੜੀ ਦਾ ਭਰਾ ਪੰਜਾਬ ਵਾਪਸ ਆਇਆ ਤਾਂ ਉਸਨੇ ਆਪਣੇ ਜੀਜੇ ਤੋਂ ਆਪਣੀ ਭੈਣ ਦੇ ਲਈ ਤਲਾਕ ਦੇਣ ਲਈ ਕਿਹਾ ਗਿਆ। ਤਾਂ ਇਸ ਦੇ ਦੌਰਾਨ ਹੀ ਉਸ ਵਿਅਕਤੀ ਨੇ ਆਪਦੀ ਜਿਹੜੀ ਸੱਸ ਆ, ਸਾਲਾ ਤੇ ਆਪਣੀ ਪਤਨੀ ਦੇ ਉੱਪਰ ਐਫ ਆਈ ਆਰ ਜਿਹੜੀ ਦਰਜ ਕਰਾਈ ਆ। ਉਸਨੇ ਇਹ ਇਲਜ਼ਾਮ ਲਗਾਇਆ ਕਿ ਜਦੋਂ ਸਾਡਾ ਵਿਆਹ ਹੋਇਆ ਸੀ, ਵਿਆਹ ਤੋਂ ਥੋੜਾ ਟਾਈਮ ਬਾਅਦ ਹੀ ਉਹਦੇ ਭਰਾਵਾਂ ਨੇ ਉਹਨੂੰ ਆਸਟ੍ਰੇਲੀਆ ਬੁਲਾ ਲਿਆ ਤੇ ਉਦੋਂ ਉਸਨੇ ਵੀਹ ਲੱਖ ਤੇਰਾਂ ਤੋਲੇ ਸੋਨੇ ਦੇ ਲੈ ਕੇ ਆਸਟ੍ਰੇਲੀਆ ਚਲੀ ਗਈ। ਉੱਥੇ ਜਾ ਕੇ ਉਸਨੇ ਸਟੱਡੀ ਵੀਜ਼ਾ ਜਿਹੜਾ ਅਪਲਾਈ ਕੀਤਾ ਸੀ ਤਾਂ ਆਸਟ੍ਰੇਲੀਆ ਦੇ ਵਿੱਚ ਸਟੱਡੀ ਜਿਹੜੀ ਕਰਨਾ ਸ਼ੁਰੂ ਸਟੱਡੀ ਜਿਹੜੀ ਸ਼ੁਰੂ ਕਰ ਦਿੱਤੀ ਸੀ। ਤਾਂ ਦੂਜੇ ਪਾਸੇ ਉਹ ਕੁੜੀ ਦੇ ਭਰਾ ਨੇ ਇਹ ਕਿਹਾ ਕਿ ਸਾਡੇ ਤੇ ਜਿਹੜੇ ਇਹ ਇਲਜ਼ਾਮ ਝੂਠੇ ਲਗਾਏ ਜਾ ਰਹੇ ਆ, ਸਗੋਂ ਦੀ ਉਸ ਵਿਅਕਤੀ ਨੇ ਮੇਰੀ ਮਾਂ ਨੂੰ ਝੂਠੇ ਜਿਹੜੇ ਉਹ ਝੂਠੇ ਐਗਰੀਮੈਂਟ ਦੇ ਉੱਪਰ ਸੋਲਾਂ ਲੱਖ ਰੁਪਇਆ ਲਿਆ ਗਿਆ ਤੇ ਇੱਕ ਉਸਨੇ ਗੱਡੀ ਦੀ ਜਿਹੜੀ ਮੰਗ ਕੀਤੀ ਸੀ। ਇਹ ਜਿਹੜੇ ਇਲਜ਼ਾਮ ਆ ਕੁੜੀ ਦੇ ਭਰਾ ਵੱਲੋਂ ਲਗਾਏ ਜਾ ਰਹੇ ਆ, ਪਰ ਦੂਜੇ ਪਾਸੇ ਜਿਹੜਾ ਪਤੀ ਆ ਉਹ ਆਪਣੀ ਜਿਹੜੀ ਪਤਨੀ ਨੂੰ ਦੋਸ਼ੀ ਠਹਿਰਾ ਰਿਹਾ ਹੈ। ਉਹਦੇ ਉੱਪਰ ਇਹ ਇਲਜ਼ਾਮ ਲਗਾਏ ਜਾ ਰਹੇ ਆ ਕਿ ਉਸਨੇ ਵੀਹ ਲੱਖ ਤੇਰਾਂ ਤੋਲੇ ਸੋਨੇ ਲੈ ਕੇ ਆਸਟ੍ਰੇਲੀਆ ਚਲੀ ਗਈ ਤਾਂ ਉਸਨੇ ਵਾਪਸ ਆਉਣ ਦਾ ਨਾਂ ਨਹੀਂ ਲਿਆ, ਉਹ ਉੱਥੇ ਜਾ ਕੇ ਜਿਹੜੀ ਸਟੱਡੀ ਵੀਜ਼ਾ ਕਰਨ ਲੱਗ ਗਈ। ਤਾਂ ਮੇਰਾ ਜਿਹੜਾ ਇੱਕ ਬੱਚਾ ਸੀ ਉਹ ਵੀ ਮੇਰੀ ਪਤਨੀ ਦੇ ਨਾਲ ਚਲਾ ਗਿਆ। ਤਾਂ ਉਸਨੇ ਇਹ ਕਿਹਾ ਕਿ ਉਸ ਕੁੜੀ ਨੇ ਮੇਰੇ ਨਾਲ ਠੱਗੀ ਮਾਰੀ ਆ ਤੇ ਉਸਨੇ ਵੀਹ ਲੱਖ ਤੇਰਾਂ ਤੋਲੇ ਸੋਨੇ ਦੇ ਲੈ ਕੇ ਉਹ ਆਸਟ੍ਰੇਲੀਆ ਚਲੀ ਗਈ। ਪਰ ਦੂਜੇ ਪਾਸੇ ਕੁੜੀ ਦੇ ਭਰਾ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਆ ਕਿ ਜੋ ਵੀ ਉਸਨੇ ਸਾਡੇ ਤੇ ਐਫ ਆਈ ਆਰ ਦਰਜ ਕਰਾਈ ਆ, ਉਹ ਜਿਹੜੀ ਆ ਸਾਰੀ ਝੂਠੀ ਆ, ਸਾਡੇ ਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਆ। ਸਗੋਂ ਦੀ ਉਸ ਵਿਅਕਤੀ ਨੇ ਮੇਰੀ ਮਾਂ ਤੋਂ ਜਿਹੜੇ ਐਗਰੀਮੈਂਟ ਤੇ ਹਨਾ ਸਾਈਨ ਕਰਵਾ ਕੇ ਸੋਲਾਂ ਲੱਖ ਰੁਪਏ ਜਿਹੜੇ ਦਰਜ ਕਰ ਲਏ ਤੇ ਇੱਕ ਜਿਹੜੀ ਗੱਡੀ ਆ ਉਹ ਵੀ ਪ੍ਰਾਪਤ ਕਰ ਲਈ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਨੇ ਆ ਕਿ ਇਹ ਜਿਹੜੀ ਖਬਰ ਆ ਸਮਾਣਾ ਤੋਂ ਆ ਰਹੀ ਆ। ਇੱਕ ਪਤੀ ਨੇ ਆਪਣੀ ਪਤਨੀ ਦੇ ਉੱਪਰ ਬਹੁਤ ਵੱਡੇ ਇਲਜ਼ਾਮ ਲਗਾਏ। ਦੋਸਤੋ, ਇਹ ਜਿਹੜੀ ਖਬਰ ਸਮਾਣਾ ਤੋਂ ਆ ਰਹੀ ਹੈ, ਇੱਕ ਪਤੀ ਨੇ ਆਪਣੀ ਪਤਨੀ ਦੇ ਉੱਪਰ ਜਿਹੜੇ ਦੋਸ਼ ਲਗਾਏ ਆ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਕੁੜੀ ਨੇ ਜੋ ਉਸ ਵਿਅਕਤੀ ਨਾਲ ਕੀਤਾ ਉਹ ਸਹੀ ਹੈ ਜਾਂ ਗਲਤ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।